Punjab Files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਫੇਰ ਉਹੀ ਮੁੱਦਾ ਲੈ ਕੇ ਆਏ ਹਾਂ ਜਿਹੜਾ ਅਸੀਂ ਕੱਲ੍ਹ ਲੈ ਕੇ ਆਏ ਸੀ, ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਹਟਾਉਣ ਬਾਰੇ। punjab police ਦੀ ਵੱਡੀ ਕਾਰਵਾਈ 'ਚ ਜ਼ਬਰਦਸਤੀ ਨਾਲ ਇਹ ਕਿਸਾਨ ਹਟਾਤੇ ਗਏ ਆ ਦੋਨਾਂ ਬਾਰਡਰਸ ਤੋਂ। ਰੈਜ਼ਿਸਟੈਂਸ ਕਿਸਾਨਾਂ ਨੇ ਕੋਈ ਦਿਖਾ ਨਹੀਂ, ਕਿਉਂਕਿ ਉਹਨਾਂ ਨੂੰ ਸੂਚਨਾ ਹੀ ਨਹੀਂ ਸੀ। ਤੇ ਨਾਲ ਹੀ ਚੱਲ ਰਹੀ ਸੀ ਚੰਡੀਗੜ੍ਹ ਦੇ ਵਿੱਚ ਕੇਂਦਰੀ ਜਿਹੜੇ ਨੁਮਾਇੰਦੇ ਸੀ ਉਹਨਾਂ ਨਾਲ ਗੱਲਬਾਤ, ਚਾਰ ਘੰਟੇ ਗੱਲਬਾਤ ਚੱਲੀ ਤੇ ਰਸਤੇ 'ਚ ਆਉਂਦੇ ਸਾਰੇ ਜਿਹੜੇ ਲੀਡਰ ਸੀ ਉਹਨਾਂ ਨੂੰ ਡਿਟੇਨ ਕੀਤਾ ਗਿਆ ਬੜੀ ਹੁਸ਼ਿਆਰੀ ਨਾਲ, ਚਲਾਕੀ ਨਾਲ। ਤੇ ਫਿਰ ਉੱਥੇ ਵੱਡੀ ਕਾਰਵਾਈ ਕੀਤੀ ਰਾਤ ਨੂੰ punjab police ਨੇ, ਜਿਸ ਦੀ punjab ਕਾਂਗਰਸ ਅਤੇ ਪਾਰਲੀਮੈਂਟ ਦੇ ਵਿੱਚ ਅੱਜ ਗੂੰਜ ਪਈ। ਰਾਹੁਲ ਗਾਂਧੀ ਦੀ ਅਗਵਾਈ 'ਚ ਐਮਪੀਜ਼ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰੋਟੈਸਟ ਕੀਤਾ ਔਰ ਸਰਕਾਰ ਦੀ ਨਿਖੇਧੀ ਕੀਤੀ ਔਰ ਕਿਹਾ ਕਿ ਮੋਦੀ ਸਰਕਾਰ ਅਤੇ ਭਗਵੰਤ ਮਾਨ ਦੀ ਸਰਕਾਰ ਰਲੀਆਂ ਹੋਈਆਂ ਨੇ। ਇਸ ਵਿਸ਼ੇ ਤੇ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ ਵਾਈਸ ਚਾਂਸਲਰ ਸਾਬਕਾ ਸਰਦਾਰ ਸਰਦਾਰਾ ਸਿੰਘ ਜੌਹਲ ਨਾਲ, ਜਿਹੜੇ ਕਿ punjab ਐਗਰੀਕਲਚਰ ਯੂਨੀਵਰਸਿਟੀ 'ਚ ਸੇਵਾ ਨਿਭਾਉਂਦੇ ਰਹੇ ਨੇ ਅਤੇ ਹੁਣ ਰਿਟਾਇਰ ਹੋ ਚੁੱਕੇ ਨੇ। ਉਹ ਇੱਕ ਐਗਰੀਕਲਚਰ ਦੇ ਇਕਨੋਮਿਸਟ ਨੇ, ਉਹਨਾਂ ਨੂੰ ਅਰਥਚਾਰੇ ਦਾ ਪਤਾ ਹੈ, ਖੇਤੀਬਾੜੀ ਦਾ ਕੀ ਅਰਥਚਾਰਾ ਹੈ, ਕਿਸਾਨਾਂ ਦਾ ਕੀ ਅਰਥਚਾਰਾ ਹੈ। ਬਹੁਤ ਹੀ ਪਹੁੰਚੇ ਹੋਏ ਔਰ ਬਹੁਤ ਹੀ ਸੂਝਵਾਨ ਇਹ ਵਿਗਿਆਨੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਵੀਸੀ ਸਾਹਿਬ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਜੌਹਲ ਸਾਹਿਬ। ਤੁਹਾਡਾ ਪਹਿਲਾ ਰਿਐਕਸ਼ਨ ਕੀ ਹੈ ਜੋ punjab ਸਰਕਾਰ ਨੇ police ਕਾਰਵਾਈ ਕੀਤੀ ਆ? Your first reaction sir.
ਦੇਖੋ, ਗੱਲ ਹੈ, ਫਸਟ ਰਿਐਕਸ਼ਨ ਦੀ ਗੱਲ ਨਹੀਂ ਹੈ, ਇਹਦੀ ਸਾਰੀ ਬੈਕਗ੍ਰਾਉਂਡ ਨੂੰ ਦੇਖੋ। ਜਿੱਥੋਂ ਤੱਕ ਪੋਲੀਟੀਕਲ ਬੰਦਿਆਂ ਦਾ ਕੰਮ ਹੈ, ਚਾਹੇ ਕੋਈ ਪਾਰਟੀ ਇਨ ਪਾਵਰ ਠੀਕ ਕਰੇ, ਗਲਤ ਕਰੇ, ਉਹਨਾਂ ਨੇ ਸਾਡਾ ਸਿਸਟਮ ਬਣ ਚੁੱਕਾ ਤੇ ਉਹਨਾਂ ਨੇ ਤੁਹਾਨੂੰ ਅਪੋਜ਼ ਕਰਨਾ ਹੀ ਕਰਨਾ। ਸੋ ਮੈਂ ਜਿਹੜੀ ਤੁਸੀਂ ਪੋਲੀਟੀਕਲ ਕਮੈਂਟ ਦੀ ਗੱਲ ਕਰਦੇ ਆ, ਮੈਂ ਇਹਨੂੰ ਬਹੁਤੀ ਇੰਪੋਰਟੈਂਸ ਨਹੀਂ ਦਿੰਦਾ, ਕਿਉਂਕਿ ਉਹਨਾਂ ਨੂੰ ਅਪੋਜ਼ ਕਰਨਾ ਹੀ ਕਰਨਾ, ਜੋ ਮਰਜ਼ੀ ਕਰ ਲੈ ਗਵਰਨਮੈਂਟ। ਅੱਛਾ, ਦੂਜੀ ਗੱਲ ਇਹ ਹੈ, ਇੱਕ ਉਹਨਾਂ ਦਾ ਇਹਦਾ ਧਰਮ ਹੈ ਉਹਨਾਂ ਦਾ। ਇਸ ਦੀ ਬੈਕਗ੍ਰਾਉਂਡ ਨੂੰ ਦੇਖੋ। ਉਹ ਮੈਂ ਕਹਿਣਾ ਹੈ ਕਿ ਹਰ ਇੱਕ ਬੰਦੇ ਨੂੰ, ਹਰ ਇੱਕ ਗਰੁੱਪ ਨੂੰ ਇਹ ਰਾਈਟ ਬਣਦਾ ਕਿ ਉਹ ਆਪਣੀਆਂ ਡਿਮਾਂਡਸ ਵਾਸਤੇ ਪ੍ਰੋਟੈਸਟ ਕਰੇ। ਉਹ ਤੁਹਾਨੂੰ ਕਨਸਟੀਟਿਊਸ਼ਨ ਰਾਈਟ। ਮੈਂ ਮੰਨਿਆ ਵੀ ਜਦ ਇੱਕ ਟਰਾਲੀਆਂ ਲੈ ਕੇ ਜਾਂਦੇ ਸੀ, ਉਦੋਂ ਇਹਨਾਂ ਨੂੰ ਰੋਕ ਦਿੱਤਾ, ਪਰ ਕੋਰਟ ਨੇ ਇਹ ਕਿਹਾ ਸੀਗਾ ਕਿ ਇਹਨਾਂ ਨੂੰ ਗੱਡੀਆਂ ਤੇ ਜਾਣ ਦਿਓ, ਕਾਰਾਂ ਤੇ ਜਾਣ ਦਿਓ, ਬੱਸਾਂ ਤੇ ਜਾਣ ਦਿਓ। ਲੇਕਿਨ ਇਹ ਤਾਂ ਫਿਰ ਹੁਣ ਇਸ ਵੇਲੇ ਪੈਦਲ ਜਾਣਾ ਚਾਹੁੰਦੇ ਸੀ।
ਉੱਥੋਂ ਰੋਕ ਦਿੱਤਾ ਗਿਆ, ਜਿਹੜਾ ਕਿ ਐਬਸੋਲੂਟਲੀ ਗਲਤ ਸੀ। ਜੇ ਉਸ ਵੇਲੇ ਉਹਨੂੰ ਪੈਦਲ ਜਾਣ ਦਿੰਦੇ ਤਾਂ ਅੱਜ ਜਿਹੜੀ ਇਹ ਪ੍ਰੋਬਲਮ ਪੈਦਾ ਹੋਈ ਹੈ, ਹੋਣੀ ਨਹੀਂ ਸੀ, ਪਹਿਲੀ ਗੱਲ। ਦੂਜੀ ਗੱਲ ਇਹ ਹੈ ਕਿ ਕੋਈ ਡਿਮਾਂਡ ਚਾਹੇ ਗਲਤ ਹੈ ਜਾਂ ਠੀਕ ਹੈ, ਪਰ ਰਾਈਟ ਬਣਦਾ ਉਹਨਾਂ ਦਾ, ਪਰ ਕਿਸ ਤਰ੍ਹਾਂ ਰਾਈਟ ਬਣਦਾ? ਹੁਣ ਪ੍ਰੋਬਲਮ punjab ਦੀ ਇਹ ਹੈ ਕਿ ਇਹਨਾਂ ਧਰਨਿਆਂ ਦੇ ਨਾਲ ਜਿਹੜੀਆਂ punjab ਦਾ ਗਲ ਘੁੱਟਿਆ ਗਿਆ, ਰੇਲਾਂ ਬੰਦ ਹੋ ਗਈਆਂ, ਸੜਕਾਂ ਬੰਦ ਹੋ ਗਈਆਂ, ਥਾਂ ਥਾਂ ਧਰਨੇ ਲੱਗਦੇ ਆ, ਔਰ ਇਹਦੇ ਨਾਲ ਜਿਹੜੀ ਆ ਇੰਡਸਟਰੀ ਤੇ ਬਿਜ਼ਨਸ ਨੂੰ ਬਹੁਤ ਨੁਕਸਾਨ ਹੋਇਆ। ਕੋਈ ਬੰਦਾ ਇੱਥੇ ਇਨਵੈਸਟਮੈਂਟ ਕਰਨ ਨੂੰ ਤਿਆਰ ਨਹੀਂ। ਜੇ ਉਹ ਇਨਵੈਸਟਮੈਂਟ ਕਿਹੜਾ ਬੇਵਕੂਫ ਕਰੂਗਾ ਇਸ ਐਨਵਾਇਰਮੈਂਟ ਦੇ ਵਿੱਚ? ਇੰਡਸਟਰੀ ਇੱਥੋਂ ਪਲਾਇਨ ਕਰਨ ਦੀ ਕਰ ਰਹੀ ਹੈ, ਜਿਹਦਾ ਵੀ ਦਾਅ ਲੱਗਦਾ ਇੱਥੋਂ ਨਿਕਲਦਾ। Punjab ਦੇ ਵਿੱਚ ਜਿਹੜੀ ਇੰਪਲਾਇਮੈਂਟ ਇਨਕਰੀਜ਼ ਹੈ, ਉਹ ਜ਼ੀਰੋ ਹੈ।
ਜੀ।
ਦੇਖੋ, ਫਾਰਮਰਸ ਦਾ ਹੱਕ ਬਣਦਾ ਆਪਣੀਆਂ ਡਿਮਾਂਡਸ ਨੂੰ ਪੂਰਾ ਕਰਨ ਲਈ, ਕਿਉਂਕਿ ਫਾਰਮਰ ਦੀ ਜਿਹੜੀ ਆ ਫਾਰਮਿੰਗ ਇਨਕਮ ਹੈ ਜਿਹੜੀ, ਉਹ ਕੋਈ ਵੀ ਦੁਨੀਆ ਦਾ ਫਾਰਮ ਸੈਕਟਰ ਜਿਹੜਾ ਆ, ਉਹ ਸਬਸਿਡੀ ਤੋਂ ਬਗੈਰ ਨਹੀਂ ਬਚਦਾ, ਸਪੋਰਟ ਕਰਨ ਤੋਂ ਨਹੀਂ ਬਚਦਾ, ਚਾਹੇ ਅਮਰੀਕਾ ਹੋਵੇ, ਜਾਪਾਨ ਹੋਵੇ, ਚਾਈਨਾ ਹੋਵੇ, ਰਸ਼ੀਆ ਹੋਵੇ, ਕੋਈ ਵੀ ਹੋਵੇ।
ਠੀਕ ਹੈ ਜੀ।
ਇਸ ਵੇਲੇ ਸੱਠ ਕੰਟਰੀ ਸੱਤ ਸੌ ਬਿਲੀਅਨ ਡਾਲਰ ਦੀ ਸਬਸਿਡੀ ਦਿੰਦੇ ਆ ਫਾਰਮਰ। ਇਹ ਮੰਨ ਕੇ ਚੱਲਣਾ ਪਊਗਾ ਕਿ ਫਾਰਮਿੰਗ ਜਿਹੜੀ ਆ, ਉਹ ਲੂਜ਼ਿੰਗ ਬਿਜ਼ਨਸ ਹੈ ਨਾ। ਸੋ ਲੇਕਿਨ ਸਵਾਲ ਤਾਂ ਹੈ ਕਿ ਜਦ ਉਹ ਟੈਸਟ ਪ੍ਰੋਟੈਸਟ ਕਰਨਾ, ਜੇ ਸੜਕਾਂ ਰੋਕ ਲਈਏ, ਗੱਡੀਆਂ ਬੰਦ ਕਰ ਦਈਏ, ਤਾਂ ਫਿਰ ਸਾਰੀ ਇਕਨੋਮੀ ਦਾ ਗਲ ਘੁੱਟਿਆ ਗਿਆ।
So that is not the right way, ਇਹ ਠੀਕ ਤਰੀਕਾ ਨਹੀਂ।
ਸੁਣੋ, ਸੁਣੋ, ਮੇਰੀ ਗੱਲ ਮੇਰੀ ਗੱਲ ਪੂਰੀ ਕਰ ਲੈਣ ਦਿਓ ਜੀ।
ਜੀ ਜੀ ਜੀ।
ਇਹਨਾਂ ਦੇ ਨਾਲ ਹਰਿਆਣੇ ਨੇ ਵੀ ਕੋਆਪਰੇਟ ਕੀਤਾ,
ਹੂੰ
ਯੂਪੀ ਨੇ ਵੀ ਕੀਤਾ, ਪਰ ਉਹਨਾਂ ਕਿਸੇ ਨੇ ਆਪਣੀਆਂ ਗੱਡੀਆਂ ਬੰਦ ਨਹੀਂ ਕੀਤੀਆਂ, ਕੋਈ ਸੜਕਾਂ ਬੰਦ ਨਹੀਂ ਕੀਤੀਆਂ, ਕੋਈ ਕਿਸੇ ਇੰਡਸਟਰੀ ਨੂੰ, ਬਿਜ਼ਨਸਮੈਨ ਨੂੰ ਟੱਚ ਨਹੀਂ ਕੀਤਾ।
ਹੂੰ
ਉਹਨਾਂ ਦੀ ਇਕਨੋਮੀ ਚੱਲ ਰਹੀ ਹੈ, ਲੇਕਿਨ ਪ੍ਰੋਟੈਸਟ ਪ੍ਰੋਟੈਸਟ ਉਹਨਾਂ ਨੇ ਵੀ ਕੀਤਾ।
ਹੂੰ
ਅਸੀਂ ਕਿਉਂ ਆਪਣਾ ਗਲ ਘੁੱਟ ਕੇ ਬੈਠ ਗਏ? ਪਹਿਲੀ ਗੱਲ ਤੇ।
ਠੀਕ ਹੈ ਜੀ।
ਦੂਜੀ ਗੱਲ ਇਹ ਆ ਕਿ ਇਹ ਜਿਹੜਾ ਐਕਸ਼ਨ ਹੋਇਆ, ਇਹ ਬੜਾ ਲੌਂਗ ਡਿਊਰੇਸ਼ਨ ਤੋਂ ਇਹ ਬਿਲਡ ਅਪ ਹੋਇਆ।
ਜੀ।
ਇਹ ਬਿਲਡ ਅਪ ਦੇ ਵਿੱਚ ਫਾਰਮਰਸ ਨਾਲ ਜਦ ਮੁਲਾਕਾਤ ਹੁੰਦੀ ਹੈ, ਮੀਟਿੰਗ ਹੁੰਦੀ ਹੈ, ਹਮੇਸ਼ਾ ਜਿਹੜਾ ਕੋਈ ਵੀ ਦੋ ਪਾਰਟੀਆਂ ਹੁੰਦੀਆਂ, ਉਹ ਗਿਵ ਐਂਡ ਟੇਕ ਹੁੰਦੀ ਹੈ।
ਕੁਛ ਲੈ ਲਓ, ਕੁਛ ਦੇ ਦਿਓ, ਸਮਝੇ ਨਾ? ਜੇ ਆਪਾਂ ਇੱਕ ਚੀਜ਼ ਤੇ ਅੜੇ ਰਹੀਏ ਤੇ ਫੈਸਲਾ ਨਹੀਂ ਹੁੰਦਾ ਕਦੇ ਵੀ। ਹੁਣ ਇਹ ਦੋ ਸਾਲ ਤੋਂ ਜਿਹੜੇ ਲੱਗੇ ਹੋਏ, ਪਹਿਲਾਂ ਵੀ ਲੱਗੇ ਸੀਗੇ, ਇੱਕੋ ਚੀਜ਼ ਤੇ ਅੜੇ ਹੋਏ ਆ, ਇਹਦੇ ਨਾਲ ਤਾਂ ਫੈਸਲਾ ਹੋਣਾ ਹੀ ਨਹੀਂ। ਸੋ ਜਿਹੜੀ ਅਪਰੋਚ ਹੈ ਦੋਹਾਂ ਪਾਸਿਆਂ ਤੋਂ ਠੀਕ ਨਹੀਂ ਹੈ, ਸਮਝੇ ਨਾ? ਸੋ ਇਹਨਾਂ ਨੂੰ ਬੈਠ ਕੇ ਸੋਲਵ ਕਰਨਾ ਚਾਹੀਦਾ। ਇਹ ਜ਼ਬਰਦਸਤੀ ਜਿਹੜੀ ਇਹ ਕੀਤੀ ਹੈ ਇਸ ਵੇਲੇ, ਇਹਦੀ ਪਿਛੋਕੜ ਜਿਹੜੀ ਆ ਉਸ ਨੂੰ ਦੇਖਣ ਦੀ ਲੋੜ ਹੈ।
ਨਹੀਂ, ਜਿਹੜੀ ਜ਼ਬਰਦਸਤੀ ਕੀਤੀ ਹੈ ਜੀ, ਇਹ ਜਸਟੀਫਾਈਡ ਹੈ ਤੁਹਾਡੇ ਹਿਸਾਬ ਨਾਲ ਕਿ ਨਹੀਂ ਹੈ?
ਸੋ ਮੈਂ ਦੇਖੋ, ਇਹ ਗਵਰਨਮੈਂਟ ਦਾ ਆਪਣਾ ਹੈਗਾ, ਮੈਂ ਸਮਝਦਾ ਵੀ ਗੱਲਬਾਤ ਕਰਨੀ ਚਾਹੀਦੀ, ਲੇਕਿਨ ਗੱਲਬਾਤ ਜਦ ਫੇਲ ਹੋ ਜਾਂਦੀ ਫੇਰ ਕੀ ਕਰੇ? ਤੇ ਪਰ ਦੂਜੀ ਗੱਲ ਇਹ ਆ ਵੀ ਸੈਂਟਰ ਕਹਿੰਦਾ ਵੀ ਸਾਡੀ ਗੱਲਬਾਤ ਜਾਰੀ ਆ,
ਹੂੰ
ਦੂਜੀ ਮੀਟਿੰਗ ਫਿਕਸ ਕੀਤੀ ਆ, ਤੇ ਇਹਨਾਂ ਨੂੰ ਇੱਕ ਵਾਰੀ ਫੇਰ ਉਸ ਤੇ ਮੀਟਿੰਗ ਕਰਨੀ ਚਾਹੀਦੀ, ਭਾਈ ਉਹਨਾਂ ਨਾਲ ਬੈਠ ਕੇ ਸੈਟਲ ਕਰੋ, ਇਹ ਹੋਣਾ ਚਾਹੀਦਾ। ਲੇਕਿਨ ਇਧਰ ਇਹ ਫਾਰਮਰ ਵੀ ਗਲਤ ਹੈ ਤੇ ਗਵਰਨਮੈਂਟ ਵੀ ਗਲਤ ਹੈ। ਤੇ punjab ਦੇ ਲੋਕ ਕਿੱਥੇ ਜਾਣ? ਸਾਰੇ ਰਸਤੇ ਬੰਦ ਹੋਏ ਆ, ਕੋਈ ਬਿਜ਼ਨਸਮੈਨ ਨਹੀਂ ਆਉਂਦਾ, ਕੋਈ ਇਨਵੈਸਟਮੈਂਟ ਨਹੀਂ ਹੁੰਦੀ। ਇਹਨੇ ਕਿਸੇ ਨਾ ਕਿਸੇ ਤਰ੍ਹਾਂ ਤਾਂ ਖੋਲ੍ਹਣਾ ਤਾਂ ਹੈਗਾ ਹੀ ਆ। ਜੇ ਇਹ ਰਸਤਿਆਂ ਤੇ ਨਾ ਬਹਿਣ, ਸਮਝੇ ਨਾ, ਜਿਨ੍ਹਾਂ ਤੇ ਅਸਰ ਹੋਣਾ ਉਹ ਅਸਰ ਹੋਣਾ ਦੇ ਉਹਨਾਂ ਦੇ ਦਫ਼ਤਰਾਂ ਦੇ ਅੱਗੇ, ਡੀਸੀ ਡੀਸੀ ਦਫ਼ਤਰਾਂ ਅੱਗੇ ਧਰਨੇ ਲਾਓ,
ਹੂੰ
ਮਿਨਿਸਟਰਾਂ ਦੇ ਘਰਾਂ ਦੇ ਅੱਗੇ ਤਾਲੇ ਲਾਓ, ਉਹਨਾਂ ਦੇ ਆਫਿਸ ਥੱਲੇ ਧਰਨੇ ਲਾਓ, ਤਾਂ ਕਿ ਗਵਰਨਮੈਂਟ ਨੂੰ ਦਿਸੇ। ਜਿਹੜੀਆਂ ਸੜਕਾਂ ਰੋਕਦੇ ਹਾਂ ਅਸੀਂ, ਉਹਨੇ ਤਾਂ ਕੰਨ ਤੇ ਜੂੰ ਨਹੀਂ ਰੀਂਗਦੀ, ਉਹਨਾਂ ਤੇ ਅਸਰ ਨਹੀਂ ਹੁੰਦਾ, ਲੋਕ ਤੰਗ ਹੁੰਦੇ ਆ।
ਕਾਮਨ ਮੈਨ ਇਫੈਕਟ ਹੋ ਜਾਂਦਾ। ਹਾਂ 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 ਹਾਂ, ਕਾਮਨ ਮੈਨ ਇਫੈਕਟ।
ਸੋ ਕੁਐਸਚਨ ਹੈ ਕਿ ਧਰਨੇ ਜਿਹੜੇ ਲਾਉਣੇ ਆ, ਪ੍ਰੋਟੈਸਟ ਕਰਨਾ, ਉਹ ਕਿੱਦਾਂ ਕਰਨਾ, ਉਹ ਜ਼ਰੂਰੀ ਹੈ। ਸੋ ਮੇਰੀ ਮੈਂ ਹੁਣ ਤੋਂ ਹੀ ਸਲਾਹ ਦਿੰਦਾ ਰਿਹਾ ਕਿ ਇਹ ਸੜਕਾਂ ਖੋਲ੍ਹ ਦਿਓ, ਰੇਲਾਂ ਜਾਣ ਦਿਓ, ਇਕਨੋਮੀ ਨੂੰ ਵਰਕ ਕਰਨ ਦਿਓ, ਤੁਸੀਂ ਉੱਥੇ ਧਰਨੇ ਲਾਓ ਜਿੱਥੇ ਗਵਰਨਮੈਂਟ ਤੇ ਅਸਰ ਹੁੰਦਾ। ਉਹ ਫਿਰ ਜਿਹੜਾ ਅਲਟੀਮੇਟਲੀ ਐਕਸ਼ਨ ਉਹਨੂੰ ਕਰਨਾ ਪਿਆ ਕਰਦਾ ਉਹ ਕੋਈ ਗਲਤ ਕੋਈ ਗਲਤ ਕਹਿੰਦਾ, ਠੀਕ ਕਹਿੰਦਾ।
ਅੱਛਾ ਜੋਹਲ ਸਾਹਿਬ, ਤੁਸੀਂ ਮਾਫ ਕਰਿਓ, ਮਾਫ ਕਰਿਓ, ਮੈਂ ਇੰਟਰਪਟ ਕਰਤਾ। ਤੁਸੀਂ ਇਸ ਹੱਕ 'ਚ ਨਹੀਂ ਰਹੇ ਕਿ ਜਿਹੜੀ ਐਮ ਐਸ ਪੀ ਹੈ ਉਹਦੇ ਲਈ ਉਹਦੇ 'ਚ ਕਿਸਾਨਾਂ ਦਾ, ਬਹੁਤੇ ਕਿਸਾਨਾਂ ਦਾ ਫਾਇਦਾ ਹੋਊਗਾ। ਐਮ ਐਸ ਪੀ ਦੀ ਮੰਗ ਦਾ ਤੁਸੀਂ ਕੋਈ ਮਤਲਬ ਕਿ ਸਮਰਥਨ ਨਹੀਂ ਕਰਦੇ ਰਹੇ।
ਦੇਖੋ ਗੱਲ ਆ, ਇਹ ਇਸ ਮੁੱਦੇ ਤੇ ਮੈਂ ਬਹੁਤ ਕੁਝ ਕਹਿ ਚੁੱਕਾ, ਇਸ ਮੁੱਦੇ ਤੇ ਮੈਂ ਗਾਲਾਂ ਵੀ ਖਾਧੀਆਂ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਤੁਹਾਨੂੰ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਪਹਿਲੀ ਚੀਜ਼ ਜਿਹਨੂੰ ਕਿਹਾ ਕਿ ਕੋਈ ਵੀ ਫਾਰਮ ਸੈਕਟਰ ਜਿਹੜਾ ਸਬਸਿਡੀ ਤੋਂ ਬਗੈਰ ਨਹੀਂ ਬਚਦਾ, ਇਹ ਅਨਇਕਨੋਮਿਕਲ ਬਿਜ਼ਨਸ ਹੈ।
ਜੀ ਜੀ।
ਜਿੱਥੋਂ ਤੱਕ ਐਮਐਸਪੀ ਦਾ ਸਵਾਲ ਹੈ, ਛਿਆਸੀ ਪਰਸੈਂਟ ਫਾਰਮਰ ਹਿੰਦੁਸਤਾਨ ਦੇ ਵਿੱਚ ਔਰ more than two third farmer Punjab ਦੇ ਵਿੱਚ ਸਮਾਲ, ਮਾਰਜਨਲ ਔਰ ਨੋਮੀਨਲ ਹੈ।
ਹੂੰ
ਉਹਨਾਂ ਕੋਲ ਤਾਂ ਵੇਚਣ ਨੂੰ ਕੱਖ ਨਹੀਂ।
ਉਹਨਾਂ ਨੂੰ ਪ੍ਰਾਈਸ ਕੀ ਕਰੂ? ਉਹਨਾਂ ਨੂੰ ਡਾਇਰੈਕਟ ਸਬਸਿਡੀ ਚਾਹੀਦੀ ਹੈ। ਜਦ ਐਮਐਸਪੀ ਦਿੰਦੇ ਆ, ਉਹਨੂੰ ਤੁਸੀਂ ਲੀਗਲ ਕਰੋ ਜਾਂ ਨਾ ਲੀਗਲ ਕਰੋ, ਆ ਤੋਂ ਚਲੀ ਆ ਰਹੀ ਆ। ਪਹਿਲਾਂ ਲੀਗਲ ਤਾਂ ਨਹੀਂ ਸੀ, ਕਿੰਨੇ ਡਿਕੇਡ ਹੋ ਗਏ ਚਲਦੀ ਨੂੰ।
ਹੂੰ
ਲੇਕਿਨ ਅਗਰ ਤੁਸੀਂ ਜਿਹਨੂੰ ਇਹ ਪ੍ਰਾਈਸ ਤੇ ਸਾਰਾ ਜ਼ੋਰ ਦਿੰਦੇ ਹੋ ਤਾਂ ਇਹ ਛਿਆਸੀ ਪਰਸੈਂਟ ਬੰਦਿਆਂ ਨੂੰ ਉਹਦਾ ਇਫੈਕਟ ਨਹੀਂ ਹੁੰਦਾ, ਨਹੀਂ ਅਸਰ ਨਹੀਂ ਹੁੰਦਾ, ਕਿਉਂਕਿ ਸਾਰੇ ਸਾਰੇ ਹੁੰਦੀ ਹੈ।
ਓਕੇ।
ਸੋ ਜਿਹੜੀ ਚਾਹੀਦੀ ਆ ਉਹ ਚਾਹੀਦੀ ਫਾਰਮਰ ਨੂੰ ਡਾਇਰੈਕਟ ਸਬਸਿਡੀ। ਜਿੱਦਾਂ ਫਾਰ ਐਗਜ਼ਾਮਪਲ ਦੇਣਾ, ਯੂ ਐਸ ਏ ਦੇ ਵਿੱਚ ਬਿਆਲੀ ਤੋਂ ਪੰਤਾਲੀ ਬਿਲੀਅਨ ਡਾਲਰ ਦੀ ਫਾਰਮਰ ਨੂੰ ਸਬਸਿਡੀ ਦਿੱਤੀ ਜਾਂਦੀ ਹੈ।
ਹੂੰ ਹੂੰ
ਔਰ ਉਹ ਫਾਰਮਰ ਕਿੰਨੇ ਨੇ? ਪਾਪੂਲੇਸ਼ਨ ਦਾ ਡੇਢ ਪਰਸੈਂਟ, ਔਰ ਪਾਪੂਲੇਸ਼ਨ ਕਿੰਨੀ ਹੈ? ਸੱਤ ਚੌਥਾ ਹਿੱਸਾ। ਲੇਕਿਨ ਐਮਐਸਪੀ ਉੱਥੇ ਵੀ ਨਹੀਂ, ਐਮਐਸਪੀ ਕਿਸੇ ਕੰਟਰੀ 'ਚ ਨਹੀਂ। ਮੈਂ ਇਹਨੂੰ ਬਹੁਤ ਡਿਟੇਲ ਵਿੱਚ ਦੇ ਚੁੱਕਾ ਹਾਂ। ਡਾਇਰੈਕਟ ਪੇਮੈਂਟ ਜਿਹੜੀ ਆ ਉਹ ਡਬਲਯੂ ਟੀ ਦਾ ਵੀ ਗ੍ਰੀਨ ਹੈਗਾ ਆ ਬਾਕਸ, ਜਿਹਨੂੰ ਅਸੀਂ ਕਹਿੰਦੇ ਆ ਇਨਕਮ ਸਪੋਰਟ ਸਿਸਟਮ।
ਹੂੰ ਜੀ।
ਫਾਰਮਰ ਨੂੰ ਸਪੋਰਟ ਦੀ ਲੋੜ ਹੈ, ਉਹਦੇ ਬਿਨਾਂ ਫਾਰਮ ਸੈਕਟਰ ਨਹੀਂ ਬਚ ਸਕਦਾ।
ਹੂੰ
ਹੁਣ ਸਵਾਲ ਤੇ ਹੈ ਕਿ ਕੰਟਰੋਵਰਸ਼ੀਅਲ ਚੀਜ਼ ਹੈ ਕਿ ਪ੍ਰਾਈਸ ਤੇ ਦੇਣੀ ਹੈ ਜਾਂ ਡਾਇਰੈਕਟ ਸਬਸਿਡੀ ਦੇਣੀ ਹੈ, ਉੱਥੇ ਫੈਸਲਾ ਨਹੀਂ ਹੁੰਦਾ। ਆਹ ਚੀਜ਼ ਹੈ, ਸਮਝੇ ਨਾ? ਤੁਸੀਂ ਫਾਰਮਰ ਦੀ ਗੱਲ ਕਰੋ ਜਿਹਨਾਂ ਕੋਲ ਪਾਣੀ ਹੈ ਨਹੀਂ,
ਯੈਸ।
ਜਿਹਨਾਂ ਕੋਲ ਦੋ ਏਕੜ ਜ਼ਮੀਨ ਹੈ, ਜਿਹਨਾਂ ਕੋਲ ਪੰਜ ਏਕੜ ਜ਼ਮੀਨ ਹੈ, ਉਹਨਾਂ ਦਾ ਇਲਾਜ ਤੇ ਹੈ ਜਾਂ ਤਾਂ ਉਹਨਾਂ ਨੂੰ ਫਾਰਮਿੰਗ ਤੋਂ ਬਾਹਰ ਕੱਢਿਆ ਜਾਵੇ, ਅਲਟਰਨੇਟ ਜੌਬ ਉਹਨਾਂ ਦੀਆਂ, ਜਾਂ ਉਹਨੂੰ ਪਾਰਟ ਟਾਈਮ ਫਾਰਮਰ ਬਣਾਇਆ ਜਾਵੇ, ਜਿੱਦਾਂ ਜਾਪਾਨ ਔਰ ਚਾਈਨਾ ਦੇ ਵਿੱਚ ਹੈ।
ਹੂੰ ਹੂੰ
ਫਾਰਮਰ ਦੀ ਅਸਲੀ ਪ੍ਰੋਬਲਮ ਹੋਰ ਵੀ ਹੈ।
ਹੂੰ
ਜੇ ਫਾਰਮਰ ਦੀ ਮਿਰਚ ਦੋ ਰੁਪਏ ਵਿਕਦੀ ਆ ਤੇ ਸਾਨੂੰ ਚਾਲੀ ਰੁਪਏ ਵਿਕਦੀ ਹੈ।
ਹੂੰ
ਜੇ ਫਾਰਮਰ ਦਾ ਕਿੰਨੂ ਪੰਜ ਰੁਪਏ ਵਿਕਦਾ ਆ, ਉਹ ਸਾਨੂੰ ਸੱਠ ਰੁਪਏ ਮਿਲਦਾ ਹੈ। ਉਹ ਇਹ ਜਿਹੜੀ ਅਸਲੀ ਪ੍ਰੋਬਲਮ ਪ੍ਰੋਡਕਸ਼ਨ ਦੀ ਇਹ ਹੈ ਕਿ ਫਾਰਮਰ ਨੂੰ ਜਿਹੜਾ ਕੰਜ਼ਿਊਮਰ ਪੇ ਕਰਦਾ ਉਹਦਾ ਹਿੱਸਾ ਪੂਰਾ ਨਹੀਂ ਮਿਲਦਾ।
Marketing problem.
Marketing problem ਹੈ।
ਜੀ।
ਸੋ ਪ੍ਰੋਬਲਮਾਂ ਬੜੀਆਂ ਜਟਲ ਨੇ ਔਰ ਇਹ ਪ੍ਰੋਬਲਮਾਂ ਸੋਲਵ ਹੋ ਸਕਦੀ ਹੈ, ਐਸੀ ਗੱਲ ਹੀ ਨਹੀਂ ਹੋ ਸਕਦੀ ਹੈ।
ਜੀ। ਜੀ।
ਅਨਫੋਰਚੂਨੇਟਲੀ ਨਾ ਤਾਂ ਗਵਰਨਮੈਂਟ ਦੇ ਵਿੱਚ ਵਿਜ਼ਨ ਹੈ ਤੇ ਨਾ ਕੋਈ ਇਸ ਮਾਮਲੇ ਨੂੰ ਸੋਚਦਾ ਹੈ। ਸੋ ਫਾਰਮਰ ਦਾ ਕਲਿਆਣ ਕਰਨ ਵਾਸਤੇ ਜਿਹਨੂੰ ਤੁਸੀਂ ਫਾਰਮ ਫਾਰਮਰ ਕਿਹਨੂੰ ਕਹਿੰਦੇ ਹੋ? ਇੱਕ ਪਾਸੇ ਇਹ ਫਾਰਮਰ ਨੇ ਦੂਜੇ ਪਾਸੇ ਫਾਰਮਰ ਨੇ ਜਿਹੜਾ ਪੰਜ ਪੰਜ ਹਜ਼ਾਰ ਏਕੜ ਦਾ ਆਲੂ ਗਰੋ ਕਰ ਰਹੇ ਆ, ਉਹਨਾਂ ਵਿੱਚ ਉਹਨਾਂ ਦੇ ਦਰਜਨਾਂ ਆਪਣੇ ਟਿਊਬਵੈਲ ਹੈ, ਦਰਜਨਾਂ ਉਹਦੇ ਵਿੱਚ ਟਰੈਕਟਰ ਹੈ।
ਹੂੰ
ਕੋਈ ਫਾਰਮਰ ਕਿਹੜੀ ਦੀ ਗੱਲ ਕਰ ਰਿਹਾ, ਸਵਾਲ ਤੇ ਹੈ। ਉਹ ਨਿਖੇੜ ਕੇ ਦੇਖੋ, ਹਰ ਫਾਰਮਰ ਹਰ ਸੈਕਟਰ ਦੀ ਡਿਫਰੈਂਟ ਨੀਡ ਹੈ, ਉਸ ਨੀਡ ਨੂੰ ਪੂਰਾ ਕਰੋ।
ਜੀ ਜੀ ਜੀ।
ਗਵਰਨਮੈਂਟ ਦੀ ਅਸਿਸਟੈਂਟ ਤੋਂ ਬਗੈਰ ਫਾਰਮਿੰਗ ਕੋਈ ਫਾਰਮਿੰਗ ਸੈਕਟਰ ਨਹੀਂ ਬਣ ਬਚ ਸਕਦਾ। ਅਸਿਸਟੈਂਟ ਕਰੋ, ਬੈਠ ਕੇ ਫੈਸਲੇ ਕਰੋ, ਵੈਸੇ ਫੈਸਲੇ ਕਰੇ ਐਮੀਕੇਬਲੀ ਇਹਨੂੰ ਸੈਟਲ ਕਰੋ, punjab ਨੂੰ ਬਚਾਓ।
ਤੇ ਜੌਹਲ ਸਾਹਿਬ, ਤੁਸੀਂ ਕੀ ਫਾਰਮੂਲਾ ਦਿੰਦੇ ਹੋ ਪ੍ਰੀਸਾਈਜ਼ਲੀ ਜੋ ਅੱਜ ਹੋਇਆ ਜਾਂ ਹੋ ਰਿਹਾ, ਜਿਵੇਂ ਤੇਰਾਂ ਮਹੀਨਿਆਂ ਤੋਂ ਬੈਠੇ ਸੀ?
ਜੋ ਕੁਝ ਹੋ ਰਿਹਾ ਜੋ ਕੁਝ ਹੋ ਰਿਹਾ ਉਹ ਮਾੜਾ ਹੋ ਰਿਹਾ।
ਹਾਂ, punjab ਦਾ ਨੁਕਸਾਨ।
ਕਨਫਰੰਟੇਸ਼ਨ ਹੋਈ ਹੈ, ਕਨਫਰੰਟੇਸ਼ਨ ਹੋਈ ਹੈ ਜਿਹੜੀ ਨਹੀਂ ਹੋਣੀ ਚਾਹੀਦੀ।
ਹਾਂ ਹਾਂ
ਮਾਮਲੇ ਟੇਬਲ ਤੇ ਬੈਠ ਕੇ ਸੋਲਵ ਹੁੰਦੇ ਹੁੰਦੇ ਆ, ਯੈਸ ਸਰ ਨੋ ਨਾਲ ਸਭ ਨਹੀਂ ਹੁੰਦੇ ਹੁੰਦੇ।
ਨਹੀਂ ਜੌਹਲ ਸਾਹਿਬ, ਬੈਠ ਬੈਠੀ ਤਾਂ ਜਾਂਦੇ ਆ ਟੇਬਲ ਤੇ, ਗੱਲ ਤੁਰਦੀ ਨਹੀਂ ਕਿਸੇ ਪਾਸੇ ਅੱਗੇ ਨਾ ਜੀ।
ਤੇ ਉਹ ਗੱਲ ਹੈ, ਮੈਂ ਇੱਕ ਚੀਜ਼ ਤੇ ਅੜ ਗਏ ਕਿ ਸਾਡਾ ਤਾਂ ਡਿਮਾਂਡ ਜਾਂ ਯੈਸ ਕਰੋ ਜਾਂ ਨੋ ਕਰੋ, ਇਹ ਨਹੀਂ ਗੱਲ ਹੁੰਦੀ ਹੁੰਦੀ। ਕੋਈ ਵੀ ਜਿਹੜੀ ਆ ਗੱਲ ਬੈਠ ਕੇ ਲੈਣ ਦੇਣ ਦੀ ਗੱਲ ਹੁੰਦੀ ਆ। ਸਾਰੀ ਸਟੇਟ ਦੇ ਹੱਕ ਵਿੱਚ, ਸਾਰੀ ਫਾਰਮ ਸੈਕਟਰ ਦੇ ਹੱਕ ਵਿੱਚ, ਸਾਰੇ ਲੋਕਾਂ ਦੇ ਹੱਕ ਵਿੱਚ ਬੈਠ ਕੇ ਫੈਸਲੇ ਕਰੋ ਹੈ, ਔਰ ਇਹ ਜਿਹੜੇ ਆ ਤਾਂ ਇੱਕ ਫੈਸਲਾ ਹੋਊਗਾ। ਇਹ ਕਨਫਰੰਟੇਸ਼ਨ ਜਿਹੜੀ ਪੈਦਾ ਹੋਈ ਆ, ਇਹ ਹਾਰਮਫੁਲ ਹੈ ਸਟੇਟ ਨੂੰ।
ਅੱਛਾ, ਮੇਰੇ ਮੇਰੇ ਦਿਮਾਗ 'ਚ ਆਉਂਦਾ ਹੈ ਵੀ ਤੁਹਾਡੀਆਂ ਸੇਵਾਵਾਂ ਕਿਉਂ ਨਹੀਂ ਲੈਂਦੀ ਸਰਕਾਰ ਇਸ ਜਟਲ ਮਸਲੇ ਨੂੰ ਸੁਲਝਾਉਣ ਵਾਸਤੇ, ਕਿਉਂ ਨਹੀਂ ਲੈਂਦੀ?
ਉਹਨਾਂ ਦੀ ਮਰਜ਼ੀ, ਮੈਂ ਕੀ ਕਰਾਂ? ਨਹੀਂ ਸੇਵਾ ਨਹੀਂ ਸੇਵਾ ਲਈ ਤਾਂ ਮੈਂ ਆਪਣੇ ਆਪ ਧੱਕਾ ਉਹਨਾਂ ਨੂੰ,
ਨਹੀਂ ਨਹੀਂ, ਮੈਂ ਵੈਸੇ ਦਿਮਾਗ 'ਚ ਗੱਲ ਆਉਂਦਾ ਹੈ, ਆਉਂਦੀ ਹੈ ਵੀ ਜਿਹੜੇ ਇਕੋਨ ਫਾਰਮ ਇਕਨੋਮੀ ਨੂੰ ਜਾਣਦੇ ਹੈ, ਉਹਨਾਂ ਦੀਆਂ ਸੇਵਾਵਾਂ ਲੈਂਦੇ ਨਹੀਂ ਤੇ।
ਉਹਨੂੰ ਨਹੀਂ ਸੂਟ ਕਰਦੀ। ਦੇਖੋ ਗੱਲ ਆ, ਮੈਂ ਫਾਰਮਰ ਨਾਲ ਅੱਜ ਦਾ ਜੁੜਿਆ ਨਹੀਂ,
ਹਾਂਜੀ ਹਾਂਜੀ ਹਾਂਜੀ
ਜਦ ਦਾ ਪ੍ਰੋਫੈਸਰ ਜੁੜਿਆ ਸੀਗਾ ਉਦੋਂ ਦਾ ਜੁੜਿਆ।
ਜੀ
ਕੋਈ ਵਕਤ ਫਾਰਮਰ ਨੂੰ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਮੰਨਦੇ ਸੀ,
ਜੀ
ਸਮਝੇ ਨਾ? ਜਿਹੜੀ ਪ੍ਰੋਬਲਮ ਸੋਲਵ ਨਹੀਂ ਸੀ ਹੁੰਦੀ ਗਵਰਨਮੈਂਟ ਤੋਂ, ਉਹ ਮੇਰੇ ਹਵਾਲੇ ਕਰ ਦਿੰਦੇ ਸੀ, ਮੈਂ ਫਾਰਮਰ ਨੂੰ ਮਨਾ ਲੈਂਦਾ ਸੀ।
ਜੀ।
ਇੱਕ ਗੱਲ ਤਾਂ ਇਹ ਵੀ ਪੁੱਛਦੇ ਸੀ ਵੀ ਆਪਾਂ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਹੈ। ਇੰਨਾ ਕਨੈਕਸ਼ਨ ਸੀ ਮੇਰੇ ਫਾਰਮਰ ਦੇ ਨਾਲ।
ਹੂੰ ਹੂੰ
ਇੱਕ ਕਨਵੈਨਸ਼ਨ ਤੇ ਆਪਣੇ ਚੰਡੀਗੜ੍ਹ ਮੀਟਿੰਗ ਹੋਈ ਤੇ ਸੈਂਟਰਲ ਲੀਡਰ ਵੀ ਆਏ ਸੀ।
ਹੂੰ
ਇਹਨਾਂ ਨੂੰ ਇਹਨਾਂ ਨੂੰ ਮੈਨੂੰ ਬੀਕੇਯੂ ਦਾ ਚੇਅਰਮੈਨ ਡਿਕਲੇਅਰ ਕਰਤਾ, ਮੈਂ ਮਿੰਨਤਾਂ ਕਰਕੇ ਛੁੱਟਿਆ।
ਹੂੰ
ਫਾਰਮਰ ਦੀ, ਮੈਂ ਖੁਦ ਫਾਰਮਰ ਹਾਂ, ਮੈਂ ਖੁਦ ਹੱਥੀਂ ਫਾਰਮਿੰਗ ਕੀਤੀ ਹੈ, ਹੁਣ ਵੀ ਫਾਰਮਿੰਗ ਦੇ ਵਿੱਚ ਹੈ, ਪ੍ਰੋਫੈਸ਼ਨਲ ਜ਼ਰੂਰ ਹੈ। ਫਾਰਮਰ ਦਾ ਜੋ ਬੰਦਾ ਉਹਦੇ ਮੇਰੇ ਤੇ ਦਰਦ ਹੈ,
ਜੀ।
ਲੇਕਿਨ ਇੱਕ ਲੌਜਿਕ ਵੀ ਤਾਂ ਚੀਜ਼ ਹੁੰਦੀ ਹੈ ਨਾ।
ਜਿੱਥੇ ਤੱਕ ਗਵਰਨਮੈਂਟ ਦਾ ਸਵਾਲ ਹੈ,
ਤੁਹਾਨੂੰ ਇਹ ਲੱਗਦਾ ਫਿਰ ਜਿਹੜੇ ਫਾਰਮਰ ਦੇ ਲੀਡਰਸ਼ਿਪ ਹੈ ਜੀ, ਇਹ ਇਹ ਉਹਨੇ ਬੁੱਧੀ ਬੁੱਧੀਮਾਨ ਹੈ ਨਹੀਂ, ਐਜੂਕੇਟਡ ਹੈ ਨਹੀਂ?
ਮੈਨੂੰ ਇਹ ਦੱਸੋ ਮੈਨੂੰ ਦੱਸੋ ਕਿਸੇ ਹੋਰ ਪ੍ਰੋਫੈਸ਼ਨ ਦੇ ਪੰਜਾਹ ਲੀਡਰ ਹੈਗੇ ਆ?
ਹਾਂ, ਬਿਲਕੁਲ ਬਿਲਕੁਲ, ਹਾਂ ਜੀ, ਇਹ ਤਾਂ ਟੋਟੇ ਟੋਟੇ ਹੋਏ ਪਏ।
ਸਵਾਲ ਤੇ ਇਹ ਆ, ਇਹ ਤਾਂ ਇਹ ਵੀ ਇਹਨਾਂ ਦੀ ਵੀ ਆਪੋ ਵਿੱਚ ਹੀ ਨਹੀਂ ਬਣਦੀ।
ਨਹੀਂ ਬਣਦੀ।
ਇਦਾਂ ਨਹੀਂ ਗੱਲ ਬਣਦੀ ਹੁੰਦੀ। ਤੇ ਨਾ ਇਹ ਜੁਆਇਨ ਕਰ ਸਕਦੇ ਆ।
ਹਾਂ ਹਾਂ
ਪੰਜਾਹ ਲੀਡਰ ਹੈ, ਇਹਨਾਂ ਦੇ ਪੋਲੀਟੀਕਲ ਐਂਬੀਸ਼ਨਸ ਵੀ ਹੈਗੀ। ਹੁਣ ਇਹਨਾਂ ਨੂੰ ਮੈਂ ਇਹਨਾਂ ਨੂੰ ਮੈਂ ਕਹਿਣਾ ਵੀ ਭਾਈ, ਤੁਸੀਂ ਸਾਰੇ ਇਲੈਕਸ਼ਨਾਂ 'ਚ ਖੜੇ ਹੋ ਗਏ,
ਹਾਂ, ਇਲੈਕਸ਼ਨਾਂ ਲੜੀਆਂ ਪਿੱਛੇ ਇਹਨਾਂ ਨੇ। ਹਾਂ ਹਾਂ ਹਾਂ
ਪੋਲੀਟੀਕਲ ਐਂਬੀਸ਼ਨ ਤਾਂ ਹੋ ਗਈਆਂ, ਉਹ ਸਾਰਿਆਂ ਜ਼ਮਾਨਤਾਂ ਜ਼ਬਤ ਹੋ ਗਈਆਂ।
ਜੀ ਜੀ ਜੀ
ਤੇ ਉਹਨੂੰ ਛੱਡੋ, ਫਾਰਮਰ ਦੀ ਪ੍ਰੋਬਲਮ ਨੂੰ ਡਿਸਕਸ ਕਰੋ, ਡਿਸਕਸ ਕਰਕੇ ਫੈਸਲੇ ਕਰੋ। ਜੇ ਅੜ ਜਾਈਏ ਦੋਹੀਂ ਪਾਸੇ, ਇਹ ਫੈਸਲੇ ਨਹੀਂ ਹੁੰਦੇ।
ਬਿਲਕੁਲ ਠੀਕ ਹੈ। ਅੱਛਾ ਵੀਸੀ ਸਾਹਿਬ, ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਨਾਲ ਮੈਂ ਗੱਲਬਾਤ ਕੀਤੀ ਸੀ, ਉਹਨਾਂ ਦਾ ਇਹ ਸੀਗਾ ਵਿਊ ਪੁਆਇੰਟ ਕਿ punjab ਦੇ ਵਾਸਤੇ ਇਸ ਮੌਜੂਦਾ ਸਰਕਾਰ ਕੋਲ ਕੋਈ ਵਿਜ਼ਨ ਹੀ ਹੈ ਨਹੀਂ, ਐਵਰੀਵੇਅਰ ਡਿਕਲਾਈਨ ਹੋ ਰਹੀ ਹੈ in all sectors, including the farm sector. ਤੇ ਨਾਲ ਫਿਰ ਉਹ ਇਹ ਵਿਊ ਰੱਖਦੇ ਸੀ ਵੀ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹ punjab ਦੇ ਮਸਲਿਆਂ ਬਾਰੇ ਸੁਹਿਰਦ ਨਹੀਂ।
ਮੈਨੂੰ ਦੱਸੋ ਵੀ ਕਿਹੜੀ
ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ?
ਦੇਖੋ, ਮੈਂ ਪੋਲੀਟੀਕਲ ਕਮੈਂਟਰੀ ਕਰਦਾ, ਮੈਂ ਤਾਂ ਸਾਰੀਆਂ ਪਾਰਟੀ ਬਣੇ, ਤੁਹਾਡੇ ਕੋਲ ਵਿਜ਼ਨ, ਕਿਹਦੇ ਕੋਲ ਵਿਜ਼ਨ ਹੈ? ਸਵਾਲ ਇਹਨਾਂ ਦਾ ਹੀ ਨਹੀਂ, ਸਵਾਲ ਤਾਂ ਸਾਡਾ ਪੋਲੀਟੀਕਲ ਸਿਸਟਮ ਇਹ ਬਣ ਚੁੱਕਾ, ਵੋਟ ਬੈਂਕ ਪੋਲਿਟਿਕਸ ਹੋ ਰਹੀ ਹੈ।
ਜੀ।
ਵੋਟਾਂ ਮਿਲਣੀਆਂ ਕਿਸੇ ਕੋਸਟ ਤੇ ਵੀ, ਲੋਕਾਂ ਨੂੰ ਬੁਰਕੀਆਂ ਸਿੱਟੀਆਂ ਜਾਂਦੀਆਂ। ਮੈਂ ਤੁਹਾਨੂੰ ਬਿਜਲੀ ਫ੍ਰੀ ਦੂੰ, ਮੈਂ ਤੁਹਾਨੂੰ
ਬੱਸ ਸੇਵਾ ਫ੍ਰੀ,
ਖੰਡ ਦਊਂਗਾ, ਮੈਂ ਤੁਹਾਨੂੰ ਘਿਓ ਦਊਂਗਾ, ਮੈਂ ਤੁਹਾਨੂੰ ਚਾਹ ਪੱਤੀ ਦਊਂਗਾ।
ਹਾਂ
ਇਹ punjab ਦੀਆਂ ਪ੍ਰੋਬਲਮਾਂ।
ਹਾਂ
ਵੋਟ ਚਾਹੀਦੀ ਹੈ, ਸਾਰੀਆਂ ਪਾਰਟੀਆਂ ਕਰਦੀਆਂ। ਸਾਡਾ ਪੋਲੀਟੀਕਲ ਸਿਸਟਮ ਜਿਹੜਾ ਨਾ, ਉਹ ਇਸ ਚੱਕਰ 'ਚ ਫਸ ਗਿਆ।
ਜੀ, ਹਾਂ, ਡਿਕੇ ਹੋ।
ਔਰ ਲੋਕਾਂ ਨੂੰ ਲੋਕਾਂ ਲੋਕਾਂ ਨੂੰ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਉੱਤੇ ਵੋਟ ਪਾਉਂਦੇ ਆ। ਅਸੀਂ ਵੀ ਤਾਂ ਜ਼ਿੰਮੇਵਾਰ ਹੈ।
ਅਸੀਂ ਵੀ ਜ਼ਿੰਮੇਵਾਰ ਹਾਂ, ਹਾਂਜੀ।
ਤਾਂ ਅਸੀਂ ਅਸੀਂ ਇਹ ਕਿਉਂ ਨਹੀਂ ਮੰਗ ਮੰਗਦੇ ਵੀ ਸਾਨੂੰ ਜੌਬ ਦਿਓ ਕਰਨ ਨੂੰ, ਅਸੀਂ ਹੱਕ ਹਲਾਲ ਨਾਲ ਮਿਹਨਤ ਨਾਲ ਕਮਾਈਏ ਔਰ ਪੈਸੇ ਦਈਏ ਗਵਰਨਮੈਂਟ ਨੂੰ?
ਹੂੰ ਹਾਂ, ਟੈਕਸ ਭਰੀਏ।
ਸਾਡਾ ਮੁਲਕ ਹੀ ਚੋਰਾਂ ਦਾ ਬਣ ਗਿਆ। ਸਾਡੀ ਅੱਸੀ ਪਰਸੈਂਟ ਪੈਸਾ ਜਿਹੜਾ ਸਰਕੂਲੇਟ ਹੋ ਰਿਹਾ, ਉਹ ਬਲੈਕ ਦਾ ਆ,
ਹਾਂ ਬਿਲਕੁਲ। ਹੂੰ ਹੂੰ ਹੂੰ
ਅਨਅਕਾਊਂਟਡ।
ਜੀ।
punjab ਦੀ ਕੰਜ਼ੰਪਸ਼ਨ ਜਿਹੜੀ ਆ, ਉਹ ਸਾਰੀ ਕੰਟਰੀ ਦੀਆਂ ਸਟੇਟਾਂ ਨਾਲੋਂ ਉੱਪਰ ਹੈ।
ਹੂੰ
ਇਨਕਮ ਜਿਹੜੀ ਆ ਸਭ ਤੋਂ ਲੋਅਰ। ਕਿਉਂ?
ਹੂੰ
ਕਿਉਂਕਿ ਅਸੀਂ ਟੈਕਸ ਨਹੀਂ ਦਿੰਦੇ।
ਹਾਂ, ਟੈਕਸ ਚੋਰ ਆ ਅਸੀਂ ਜੀ, ਪੂਰੇ ਚੋਰ ਆ।
ਬਲੈਕ ਦਾ ਪੈਸਾ, ਪੂਰੇ ਚੋਰ ਹੈ, including our leaders and our ourselves.
ਯਾ
ਇਹ punjab ਦਾ ਭੱਠਾ ਬਹਾ ਰਹੇ ਹਾਂ।
ਹੂੰ ਦੇਖੋ ਆਪਣਾ ਜੌਹਲ ਸਾਹਿਬ, ਜਿਹੜਾ ਮੈਂ ਵੇਖਦਾ ਇੱਥੇ ਟਰਾਈ ਸਿਟੀ 'ਚ, ਚੰਡੀਗੜ੍ਹ, ਮੋਹਾਲੀ ਵਗੈਰਾ 'ਚ, ਪੰਜ ਪੰਜ ਇੱਥੇ ਮਤਲਬ ਕਿ ਰੀਅਲ ਸਟੇਟ ਦੀ ਬੜੀ ਗਰੋਥ ਹੈ।
ਸਵਾਲ ਤਾਂ ਇੱਥੇ ਹੈ।
ਰੀਅਲ ਸਟੇਟ 'ਚ ਇੰਨੇ ਮਾਲ ਬਣ ਗਏ, ਇਹ ਸਾਰਾ ਦੋ ਨੰਬਰ ਦਾ ਪੈਸਾ ਲੱਗੀ ਜਾਂਦਾ।
ਸਾਰੀ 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 ਬਲੈਕ ਤੇ ਪਈ ਆ।
ਬਲੈਕ ਤੇ ਜੀ, ਬਿਲਕੁਲ।
ਗੱਲ ਇਹ ਆ, ਰਜਿਸਟਰੀ ਕਿੰਨੇ ਪਰਸੈਂਟ ਤੇ ਹੁੰਦੀ ਆ?
ਹਾਂ, ਮੇਰਾ ਖਿਆਲ ਹੈ ਹੁਣ ਸਾਢੇ ਬਾਰਾਂ ਕਿ ਤੇਰਾਂ ਪਰਸੈਂਟ ਤੇ। ਹਾਂਜੀ।
ਮੈਂ ਇੱਕ ਪਲਾਟ ਵੇਚਿਆ
ਹੂੰ
ਤਰਤਾਲੀ ਲੱਖ ਦਾ।
ਹੂੰ
ਖਰੀਦਦਾਰ ਕਹਿੰਦਾ ਮੈਂ ਤਾਂ ਜਿਹੜਾ ਪੰਦਰਾਂ ਸੋਲਾਂ ਲੱਖ ਤੇ ਬਣਦੀ ਹੈ, ਵੀਹ ਲੱਖ ਤੇ ਵੀਹ ਲੱਖ ਤੇ ਮੈਂ ਰਜਿਸਟਰੀ ਕਰ ਦੂੰਗਾ।
ਹੂੰ ਹੂੰ
ਮੈਂ ਕਿਹਾ ਮੈਂ ਤਾਂ ਸਾਰੀ ਉਮਰ ਬਲੈਕ ਦਾ ਪੈਸਾ ਨਹੀਂ ਲਿਆ, ਨਾ ਲਾਇਆ ਨਾ ਲਿਆ, ਕਿ ਮੈਂ ਜਿਹੜੇ ਉਹ ਕਿੱਥੇ ਬਾਕੀ ਲੈ ਕੇ ਜਾਊਂਗਾ।
ਹੂੰ ਹੂੰ
ਮੈਂ ਕਿਹਾ ਤੇਰਾ ਕਿਉਂ ਕਰਨਾ?
ਹੂੰ
ਮੈਂ ਕਿਹਾ ਜਿਹੜਾ ਤੁਹਾਡਾ ਰਜਿਸਟ੍ਰੇਸ਼ਨ ਅਸ਼ਟਾਮ ਦੇ ਪੈਸੇ ਆ ਨਾ,
ਹੂੰ
ਉਹ ਮੈਂ ਦੇ ਦਊਂ।
ਹੂੰ ਹੂੰ ਹੂੰ
ਮੈਂ ਪੈਸੇ ਵੀ ਦਿੱਤੇ,
ਹੂੰ
ਰਜਿਸਟਰੀ ਪੂਰੀ ਦੀ ਕਰਾਈ,
ਹੂੰ
ਉਹਦਾ ਕੈਪੀਟਲ ਗੇਨ ਟੈਕਸ ਵੀ ਦਊਂਗਾ।
ਹੂੰ ਬਿਲਕੁਲ ਦੇਣਾ ਪੈਣਾ, ਹਾਂਜੀ।
ਜਿਹੜਾ ਏਜੰਟ ਸੀ ਵਿੱਚ, ਉਹ ਕਹਿੰਦਾ ਇਹ ਪਹਿਲੀ ਵਾਰ ਮੈਂ ਆਪਣੀ ਜ਼ਿੰਦਗੀ ਦੇਖਿਆ ਕੋਈ ਬੰਦਾ ਫੁੱਲ ਰਜਿਸਟਰੀ ਕਰਾਉਂਦਾ।
ਹੂੰ ਹੂੰ ਹੂੰ
ਅੰਦਾਜ਼ਾ ਕਰ ਲਓ ਕਿ ਅਸੀਂ ਚੋਰ ਨਹੀਂ, ਕਿ ਅਸੀਂ ਠੱਗ ਨਹੀਂ,
ਹੂੰ
ਕੀ ਐਕਸਪੈਕਟ ਕਰਦੇ ਨੇ?
ਬਿਲਕੁਲ।
ਸੌਰੀ ਤਗੜ ਸਾਹਿਬ, ਮੈਂ।
ਦੋਸਤੋ, ਜੌਹਲ ਸਾਹਿਬ ਦੀ ਸਿਹਤ ਨਾਸਾਜ਼ ਹੋਣ ਕਰਕੇ ਸਾਨੂੰ ਇਹ ਇੰਟਰਵਿਊ ਤੁਰੰਤ ਖਤਮ ਕਰਨੀ ਪੈ ਰਹੀ ਹੈ। ਉਹਨਾਂ ਨੂੰ ਸਾਹ ਦੀ ਪ੍ਰੋਬਲਮ ਹੋਈ। ਪਰ ਇੱਥੇ ਮੈਂ ਚਲਦੇ ਚਲਦੇ ਇਹ ਵੀ ਤੁਹਾਨੂੰ ਦੱਸ ਚੱਲਾਂ ਕਿ ਜੋ ਸਾਨੂੰ ਪ੍ਰਤੀਕਰਮ ਮਿਲ ਰਹੇ ਹੈ ਕਿਸਾਨਾਂ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਉਖਾੜਨ ਦੇ, ਉਹਦੇ ਪਿੱਛੇ ਮੁੱਖ ਤੌਰ ਤੇ ਕਾਰਨ ਇਹ ਵੀ ਹੋ ਸਕਦਾ ਹੈ ਕਿ ਲੁਧਿਆਣੇ ਦੀ ਬਾਈ ਇਲੈਕਸ਼ਨ ਆਈ ਹੋਈ ਹੈ ਔਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਬੜੀ ਦ੍ਰਿੜਤਾ ਨਾਲ ਭਗਵੰਤ ਮਾਨ ਨੂੰ ਕਿਹਾ ਕਿ ਇਹ ਸੀਟ ਜਿੱਤਣੀ ਹੈ। ਜੇ ਉਹ ਜਿੱਤ ਜਾਂਦੇ ਹੈ ਤਾਂ ਫਿਰ ਰਾਜ ਸਭਾ ਦੀ ਸੀਟ 'ਚ ਕੇਜਰੀਵਾਲ ਦੇ ਜਾਣ ਦਾ ਰਾਹ ਸਾਫ਼ ਹੋ ਜਾਏਗਾ।
ਪਰ ਜੌਹਲ ਸਾਹਿਬ ਨੇ ਸਿਆਸੀ ਪੱਖ ਤੋਂ ਗੱਲਬਾਤ ਕਰਨ ਤੋਂ ਇਨਕਾਰ ਕੀਤਾ। ਇਹ ਗੱਲਬਾਤ ਅਸੀਂ ਜਿਹੜੀ ਕੱਲ੍ਹ ਇੰਟਰਵਿਊ ਚਲਾਈ ਸੀ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਦੀ, ਉਹਦੇ ਵਿੱਚ ਇਹਦਾ ਜ਼ਿਕਰ ਜ਼ਰੂਰ ਕੀਤਾ ਸੀ। ਦੋਸਤੋ, ਜਦੋਂ ਤੱਕ ਕਿਸਾਨਾਂ ਨਾਲ ਸੰਬੰਧਿਤ ਕੋਈ ਹੋਰ ਭਖਦਾ ਮਾਮਲਾ ਸਾਹਮਣੇ ਨਹੀਂ ਆਉਂਦਾ, ਉਦੋਂ ਤੱਕ ਅਸੀਂ ਤੁਹਾਡੇ ਤੋਂ ਮੰਗਦੇ ਹਾਂ ਇਜਾਜ਼ਤ। ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਦਾਨਿਸ਼ਮੰਦਾਂ ਨਾਲ, ਇੰਟੈਲੈਕਚੁਅਲਸ ਨਾਲ ਕੀਤੀ ਗੱਲਬਾਤ ਦਾ ਹਿੱਸਾ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।